ਚੈੱਕ ਕਰ ਸਕਦੇ ਥਣ ਥੂਣ, ਲੇਵਾ ਲੂਵਾ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦੇ ਕਾਫੀ ਪਈਆਂ। ਮੋੜ ਲਓ ਜੀ, ਲਓ ਜੀ, ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਭਰਾ, ਜ਼ਿਮੀਂਦਾਰ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਜੇ ਕੱਲ ਨੂੰ ਸੇਲ ਹੋ ਗਈ ਤਾਂ ਆਪਾਂ ਲਿਖ ਦਾਂਗੇ ਵੀ ਸੇਲ ਹੋ ਗਈ। ਨੰਬਰ ਆਪਾਂ ਚੱਕ ਦੇਣੇ ਨੂੰ ਤੁਹਾਨੂੰ ਪਤਾ ਹੀ ਹੈ ਜੀ, ਠੀਕ ਹੈ ਨਾ। ਕਈ ਭਰਾ ਮੈਨੂੰ ਫੋਨ ਆਉਣ ਲੱਗ ਜਾਂਦੇ ਆ ਤੇ ਇਸ ਕਰਕੇ ਜ਼ਿਮੀਂਦਾਰ ਭਰਾ, ਕਿਉਂ ਵਪਾਰੀ ਵੀਰ ਤਾਂ ਸੁਣ ਲੈਂਦੇ ਆ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਗੁਰਪ੍ਰੀਤ ਸਿੰਘ ਜੀ।
ਪਿੰਡ?
ਭਗਤਪੁਰਾ ਜੀ, ਝਾਲ ਵਾਲੇ ਕੋਠੇ।
ਜ਼ਿਲ੍ਹਾ?
ਬਰਨਾਲਾ ਜੀ।
ਵਹਿੜ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਸੂਣਾ ਵਹਿੜ ਨੇ?
ਇਹ ਤੀਜੇ ਸੂਏ ਸੂਣੀ ਆ ਬਈ ਯਾਰ।
ਠੀਕ ਆ, ਤੀਜੇ ਸੂਏ ਸੂਣਾ। ਪਿਛਲੇ ਸੂਏ ਦੁੱਧ ਬਾਈ?
ਦੁੱਧ 17 ਲੀਟਰ ਦਿੱਤਾ ਬਾਈ ਇਹਨੇ।
ਠੀਕ ਆ, ਘਰ ਦੀ ਆਪਣੀ?
ਘਰ ਦੀ ਆ ਜੀ, ਆਹ ਵੱਛੀ ਇਸੇ ਦੀ ਆ ਆਹ ਵੈੜ।
ਇਹ ਬੱਸੀ ਦੀ ਆ?
ਹਾਂ ਜੀ।
ਠੀਕ ਆ, ਤੇ ਪਿਛਲੇ ਸੂਏ ਦੁੱਧ ਦੱਸਿਆ 17-18 ਲੀਟਰ ਹੈ?
ਹਾਂ ਜੀ।
ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਈ ਫੋਨ ਤੇ ਕਰਾਂਗੇ।
ਰੇਟ ਫੋਨ ਤੇ।
ਹਾਂ, ਹਜੇ ਕੱਚੀ ਆ 5-7 ਦਿਨਾਂ ਦੀ।
ਠੀਕ ਆ।
ਹਾਂ ਜੀ।
5-7 ਦਿਨ ਲਊਗੀ।
ਹਾਂਜੀ।
ਤੋਰ ਦੋ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਇਧਰ ਦੀ ਗੇੜਾ ਦਬਾ ਦਿਓ ਜੀ ਬਸ ਬਾਹਰ ਨੂੰ। ਲਓ ਜੀ, ਵੱਛੀ ਜਿਹੜੀ ਹੈ ਕਰਮਾਂ ਵਾਲੀ ਦੀ ਤੇ 5-7 ਦਿਨ ਦੀ ਹਲੇ ਕੱਚੀ ਆ, ਠੀਕ ਹੈ ਜੀ। ਤੋਰ ਦੋ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਥਣ ਥੂਣ, ਲੇਵਾ ਲੂਵਾ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦੇ ਕਾਫੀ ਪਈਆਂ। ਮੋੜ ਲਓ ਜੀ। ਲਓ ਜੀ, ਲਿਓ, ਫੇਸ ਚੈੱਕ ਕਰ ਸਕਦੇ ਭਰਾ। ਲੈ ਚੱਲ, ਲੈ ਚੱਲ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ। ਟਾਈਟ ਜਿਹੀ ਕਰਕੇ ਬੰਨ੍ਹਦੀ ਵੀ, ਮੈਂ ਲੇਵਾ ਦਿਖਾਉਣਾ ਮਾੜਾ ਜਿਹਾ। ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਥਣ। ਤੁਹਾਨੂੰ ਹੋਰ ਵੀ ਜ਼ੂਮ ਕਰਕੇ ਵਿਖਾ ਦਿੰਦੇ। ਲਓ ਜੀ, ਮਾੜਾ ਪਰੇ ਹੋ ਇਧਰੋਂ। ਲਓ ਜੀ, ਪਿਛਲੀ ਸਾਈਡ ਥੋੜਾ ਡਰਦੀ ਹੈ ਕੈਮਰੇ ਤੋਂ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਝਾਲ ਵਾਲੇ ਕੋਠੇ ਵੀ ਕਹਿੰਦੇ ਆ, ਭਗਤਪੁਰਾ ਵੀ ਕਹਿੰਦੇ ਆ। ਬਾਈ ਦਾ ਨੰਬਰ ਟਾਈਟਲ ਵਿੱਚ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.